ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਦਵਿੰਦਰ ਸਿੰਘ, ਪਿੰਡ ਸਹਿਜੂਪੁਰਾ, ਜ਼ਿਲ੍ਹਾ ਹਨੂੰਮਾਨਗੜ੍ਹ, ਰਾਜਸਥਾਨ। ਤੇ ਆਪਾਂ ਗਾਂ ਸੀਗੀ ਰਿਪੀਟਰ, ਜੋ ਕਿ ਪੰਜ ਛੇ ਵਾਰ ਟੀਕਾ ਧਰਾ ਲਿਆ ਸੀਗਾ ਆਪਾਂ, ਨਹੀਂ ਰਹੀ ਸੀਗੀ, ਠੀਕ ਹੈ। ਤੇ ਆਪਾਂ ਡਾਕਟਰ ਅਮਰੀਕ ਤੋਂ ਦਵਾਈ ਲੈਤੀ ਸੀਗੀ ਤੇ ਉਹਨਾਂ ਨੇ ਪੂਰੀ ਸੰਤੁਸ਼ਟੀ ਜਤਾਈ ਸੀਗੀ, ਕਹਿੰਦੇ ਵੀ ਰਿਪੀਟਰ ਨਹੀਂ ਹੋਣੀ, ਗੱਭਣ ਕਰਾਵਾਂਗੇ ਆਪਾਂ। ਜੋ ਕਿ ਹੁਣ ਇਹ ਦਵਾਈ ਦੇਣ ਤੋਂ ਉਪਰੰਤ ਦੂਜੇ ਏ ਆਈ ਦੇ ਉੱਤੇ ਇੱਕ ਹੀ ਸੀਮਨ ਦੇ ਕੇ ਆਪਾਂ ਆਹ ਵੈੜ ਆਪਾਂ ਗੱਭਣ ਕੀਤੀ ਹੈ, ਠੀਕ ਹੈ ਜੀ। ਤੇ ਮਾਲਕ ਨੇ ਆਪਣੀ ਮਿਹਰ ਭਰਿਆ ਗੱਲ ਸੁਣੀ ਹੈ। ਤੇ ਮੈਂ ਤਾਂ ਕਹਿਣਾ ਬਈ ਹੋਰ ਵੀ ਵੀਰ ਭਰਾਵਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਜਿਨ੍ਹਾਂ ਦੀਆਂ ਗਾਈਆਂ ਰਿਪੀਟਰ ਹੈ, ਸੰਗਲ ਨਾ ਲਾਓ ਬਈ, ਚਾਹੇ ਤਿੰਨ ਸਾਲ ਦੋ ਸਾਲ ਰਿਪੀਟਰ ਗਾਂ ਹੈਗੀ ਆ, ਉਹ ਡਾਕਟਰ ਅਮਰੀਕ ਤੋਂ ਧਾਲੀਵਾਲ ਤੋਂ ਆਪਣੇ ਦਵਾਈ ਲੈ ਲਓ ਤੇ ਬਈ ਸੰਗਲ ਨਾ ਲਾਇਓ, ਡੰਡਿਆਂ ਤੋਂ ਬਚ ਜਾਣਗੀਆਂ ਗਾਈਆਂ। ਸਾਰਿਆਂ ਨੂੰ ਹੱਥ ਜੋੜ ਕੇ ਫੇਰ ਬੇਨਤੀ ਹੈ ਕਿ ਆਪਣੇ ਕਿਸੇ ਵੀ ਵੀਰ ਭਰਾ ਦੀ ਗਾਂ ਰਿਪੀਟਰ ਹੈਗੀ ਹੈ, ਡਾਕਟਰ ਅਮਰੀਕ ਧਾਲੀਵਾਲ ਤੋਂ ਇੱਕ ਵਾਰ ਜ਼ਰੂਰ ਸੰਪਰਕ ਕਰੋ। ਤੇ ਆਪਣੀ ਇਹ ਗਾਂ ਪੰਜ ਛੇ ਵਾਰ ਟੀਕੇ ਦਿੱਤੇ ਸੀਗੇ ਤੇ ਨਹੀਂ ਰਹਿੰਦੀ ਸੀਗੀ, ਤੇ ਆਪਾਂ ਚਾਰ ਮਹੀਨੇ ਪਹਿਲਾਂ ਡਾਕਟਰ ਅਮਰੀਕ ਤੋਂ ਦਵਾਈ ਲੈਤੀ ਸੀਗੀ, ਜੋ ਕਿ ਹੁਣ ਅੱਜ ਆਪਾਂ ਚੈੱਕ ਕਰਵਾਈ ਹੈ ਗਾਂ ਤੇ ਦੋ ਮਹੀਨਿਆਂ ਦੀ ਚੈੱਕ ਪਾਸ ਹੋ ਗਈ ਹੈ ਜੀ। ਡਾਕਟਰ ਅਮਰੀਕ ਸਿੰਘ ਧਾਲੀਵਾਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਉਹਨਾਂ ਦੀ ਦਵਾਈ ਦੇਣ ਦੇ ਨਾਲ ਆਪਣੀ ਗਾਂ ਚੈੱਕ ਪਾਸ ਹੋ ਗਈ ਹੈ। ਤੇ ਕਿਸੇ ਵੀ ਵੀਰ ਭਰਾ ਨੇ ਜੇ ਦਵਾਈ ਲੈਣੀ ਹੋਵੇ ਹਨਾ ਵੀ ਇੱਕ ਵਾਰ ਜ਼ਰੂਰ ਸੰਪਰਕ ਕਰੋ। ਅਵਾਰਾ ਪਸ਼ੂ ਫਿਰਦੇ ਆ, ਵਧੀਆ ਕੁਆਲਿਟੀ ਦੀਆਂ ਗਾਈਆਂ, ਉਹਨਾਂ ਨੂੰ ਫੜ ਕੇ ਬਈ ਡਾਕਟਰ ਅਮਰੀਕ ਤੋਂ ਦਵਾਈ ਲੈ ਕੇ ਤੇ ਚੈੱਕ ਪਾਸ ਹੋ ਸਕਦੀ ਹੈ ਗਾਂ। ਧੰਨਵਾਦ। ਮੇਰਾ ਨੰਬਰ ਕਿਸੇ ਵੀਰ ਭਰਾ ਨੇ ਸੰਪਰਕ ਕਰਨਾ ਹੋਵੇ ਛਿਆਸੀ ਛਿਆਨਵੇਂ ਪਚਾਸੀ ਛਿਆਨਵੇਂ ਚਾਲੀ। ਦੁਬਾਰੇ ਫੇਰ ਦੱਸਦੇ ਹਾਂ, ਜੇ ਕਿਸੇ ਵੀਰ ਭਰਾ ਨੇ ਸੰਪਰਕ ਕਰਨਾ ਹੋਵੇ, ਮੇਰੇ ਨਾਲ ਕੋਈ ਪੁੱਛ ਕੇ ਗੱਲ ਕਰਨੀ ਹੋਵੇ, ਛਿਆਸੀ ਛਿਆਨਵੇਂ ਪਚਾਸੀ ਛਿਆਨਵੇਂ ਚਾਲੀ ਮੇਰਾ ਮੋਬਾਈਲ ਨੰਬਰ ਹੈ, ਕਨੈਕਟ ਕਰ ਸਕਦੇ ਹੋ ਤੁਸੀਂ।